ਦੇਖੋ ਗੱਲ ਇਹ ਹੈ ਕਿ ਪੰਜਾਬ ਦੇ ਲੋਕਾਂ ਨਾਲ ਮੁੱਖ ਮੰਤਰੀ ਸਾਹਿਬ ਨੇ 2022 ਦੇ ਵਿੱਚ ਵਾਅਦਾ ਕੀਤਾ ਸੀਗਾ ਕਿ ਅਸੀਂ ਗਾਰੰਟੀ ਦਿੰਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ 24 ਘੰਟੇ ਬਿਜਲੀ ਔਰ ਮੁਫਤ ਬਿਜਲੀ ਮੁਹੱਈਆ ਕਰਾਈ ਜਾਊਗੀ ਔਰ ਪਿਛਲੇ ਹਫਤੇ ਤੋਂ ਜੋ ਮੋਹਾਲ ਬਣੇ ਆ ਇੱਕ ਬਿਜਲੀ ਸੰਕਟ ਪੰਜਾਬ ਦੇ ਵਿੱਚ ਪੈਦਾ ਹੋ ਗਿਆ ਇਲੈਕਟ੍ਰਿਸਿਟੀ ਕ੍ਰਾਈਸਿਸ ਪੰਜਾਬ ਦੇ ਵਿੱਚ ਪੈਦਾ ਹੋ ਗਈ ਹੈ ਔਰ ਉਹਦੀ ਜਵਾਬ ਦੇਈ ਔਰ ਸਰਕਾਰ ਨੂੰ ਯਾਦ ਦਿਵਾਉਣ ਕਿ ਤੁਸੀਂ 24 ਘੰਟੇ ਮੁਫਤ ਬਿਜਲੀ ਦੇਣ ਦਾ ਪੰਜਾਬ ਦੇ ਲੋਕਾਂ ਨਾਲ ਤੁਸੀਂ ਗਾਰੰਟੀ ਦਿੱਤੀ ਸੀਗੀ ਔਰ ਜੋ ਹਸਪਤਾਲਾਂ ਦਾ ਹਾਲ ਹੋਇਆ ਹੈ ਕੱਲ ਵੀ ਰਜਿੰਦਰਾ ਹਸਪੀਟਲ ਇੱਕ ਮੌਤ ਹੋਈ ਹੈ ਜਦੋਂ ਲਾਈਟ ਗਈ ਉਹਦੇ 2 ਘੰਟੇ ਬਾਅਦ ਔਰ ਵੱਡੇ ਵੱਡੇ ਘੱਟ ਹਸਪਤਾਲਾਂ ਚ ਲੱਗ ਰਹੇ ਨੇ ਪਿੰਡਾਂ ਚ ਕਿਸਾਨਾਂ ਲਈ ਬਿਜਲੀ ਨਹੀਂ ਜਾ ਰਹੀ ਔਰ ਘਰੇਲੂ ਜਿਹੜੇ ਉਤਪਾਦਕ ਨੇ ਉਹ ਤੰਗ ਨੇ 10-10 ਘੰਟਿਆਂ ਦੇ ਜਿਹੜੇ ਜਿਹੜੇ கரੰਟ ਨਹੀਂ ਆ ਰਿਹਾ ਔਰ ਬਿਜਲੀ ਨਹੀਂ ਆ ਰਹੀ ਕੱਟ ਲੱਗ ਰਹੇ ਨੇ 10-10 ਘੰਟਿਆਂ ਦੇ ਸਾਰੇ ਪੰਜਾਬ ਦੇ ਵਿੱਚ ਇਹ ਪੰਜਾਬ ਦੇ ਲੋਕਾਂ ਦਾ ਜਿਹੜਾ ਦਰਦ ਹੈ ਉਹ ਪੰਜਾਬ ਯੂਥ ਕਾਂਗਰਸ ਅੱਜ ਉਹਨੇ ਹਾਈਲਾਈਟ ਕੀਤਾ ਹੈ ਔਰ ਪੀ ਪੀਐਸ ਪੀਸੀਐਲ ਦੇ ਸਾਹਮਣੇ ਆ ਕੇ ਸਰਕਾਰ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਯਾਦ ਦਿਵਾਉਣ ਆਏ ਆ ਕਿ ਤੁਹਾਡੀ ਇਹ ਗਾਰੰਟੀ ਸੀਗੀ ਉਸ ਗਾਰੰਟੀ ਨੂੰ ਭੁੱਲੋ ਨਾ ਯਾਦ ਕਰਾਉਣ ਲਈ ਪੰਜਾਬ ਦੇ ਲੋਕ ਇਕੱਠੇ ਹੋ ਰਹੇ ਨੇ ਅਗਲਾ ਐਕਸ਼ਨ ਕੋਈ ਅਗਲਾ ਬੈਠੇ ਹੋ ਰਹੇ ਉਸ ਤੋਂ ਬਾਅਦ ਬੈਠੇ ਆ ਜਦ ਤੱਕ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਜਾਂ ਸਾਡਾ ਮੈਸੇਜ ਮੁੱਖ ਮੰਤਰੀ ਸਾਹਿਬ ਤੱਕ ਨਹੀਂ ਜਾਂਦਾ ਅਸੀਂ ਬੈਠੇ ਆਂ ਔਰ ਸਰਕਾਰ ਨੂੰ ਇੱਕ ਗੱਲ ਯਾਦ ਦਿਵਾ ਕੇ ਜਾਵਾਂਗੇ ਪੀਐਸਪੀਸੀਐਲ ਜਿੱਥੋਂ ਸੰਚਾਲਨ ਹੁੰਦਾ ਹੈ ਸਾਰੇ ਪੰਜਾਬ ਦੀ ਬਿਜਲੀ ਦਾ ਵਿਤਰਣ ਹੁੰਦਾ ਹੈ ਉੱਥੋਂ ਅਸੀਂ ਇਹ ਮੈਸੇਜ ਦੇਣ ਆਏ ਆਂ ਕਿ ਪੰਜਾਬ ਦੇ ਲੋਕਾਂ ਦਾ ਦਰਦ ਬਹੁਤ ਵੱਡਾ ਹੈ ਔਰ ਇਹਨੂੰ ਸੰਬੰਧ ਦੀ ਲੋੜ ਹੈ ਇੱਧਰ ਤੇ ਕੁਝ ਕਰਨ ਦੀ ਲੋੜ ਹੈ ਨਵੇਂ ਥਰਮਲ ਪਲਾਂਟ ਖਰੀਦਣ ਦੀ ਗੱਲ ਕੀਤੀ ਜਾ ਰਹੀ ਹੈ ਕਿਵੇਂ ਦੇਖਦੇ ਜਿਹੜੇ ਨਵੇਂ ਥਰਮਲ ਪਲਾਂਟ ਹੈ ਜਿਹੜੀ ਪੁਰਾਣੀਆਂ ਗਰੰਟੀਆਂ ਉਹਨਾਂ ਦਾ ਕੀ ਹੈ ਉਹਦਾ ਜਵਾਬ ਦੇਈ ਕੌਣ ਹੈ ਜੀ ਅਕਾਉਂਟੇਬਿਲਟੀ ਉਹਦੀ ਕਿਦੀ ਫਿਕਸ ਕਰਨੀ ਹੈ ਸੋ ਇਹ ਸਾਰੇ ਜਵਾਬ ਨੇ ਜਿਹੜੇ ਨਵੇਂ ਥਰਮਲ ਪਲਾਂਟ ਦਾ ਬਹੁਤ ਵੱਡੀਆਂ ਗੱਲਾਂ ਨੇ ਤੁਸੀਂ ਪੁਰਾਣਿਆਂ ਨੂੰ ਹੀ ਠੀਕ ਤਰੀਕੇ ਚ ਚਲਾ ਲਓ ਤੁਸੀਂ ਬਿਜਲੀ ਕਰਾਂ ਚ ਠੀਕ ਤਰੀਕੇ ਨਾਲ ਭੇਜ ਦਿਓ ਕਚੈਰੀਆਂ ਚ ਬਿਜਲੀ ਨਹੀਂ ਜਾ ਰਹੀ ਜਿੱਥੇ ਹੌਟਲਾਈਨ ਹੁੰਦੀ ਹੈ ਹਸਪਤਾਲਾਂ ਚ ਬਿਜਲੀ ਨਹੀਂ ਜਾ ਰਹੀ ਜਿੱਥੇ ਮੌਤਾਂ ਹੋ ਰਹੀਆਂ ਨੇ ਇਹਦਾ ਜਵਾਬ ਦੇ ਕੋਣ ਨੇ ਨਵੇਂ ਥਰਮਲ ਪਲਾਂਟ ਦਾ ਪਤਾ ਨਹੀਂ ਅਗਲੀ ਸਰਕਾਰ ਦਵੇ ਕਿਹੜੀ ਸਰਕਾਰ ਦਵੇ ਵੱਡੀਆਂ ਵੱਡੀਆਂ ਗੱਲਾਂ ਕਰਨ ਨਾਲ ਧਰਾਤਲ ਤੇ ਕੋਈ ਫਰਕ ਨਹੀਂ ਪੈਣਾ ਚੁਟਕਲੇ ਸੁਣਾਉਣ ਨਾਲ ਕੋਈ ਫਰਕ ਨਹੀਂ ਪੈਣਾ ਸਤਿਕਾਰ ਮੁਰਦਾਬਾ ਮੁਰਦਾਬਾ ਆਇ ਕੋਟਲੇ ਕੀ ਗੱਲ ਦਿਆਂਗੇ ਅੱਜ ਸਾਡੇ ਪੰਜਾਬ ਦੇ ਨਾਮ ਨਿਯੁਕਤ ਅਫਸਰ ਰਸ਼ਿੰਦਰ ਜੀ ਰਸ਼ਿੰਦਰ ਮਹਾਰਾਜੀ ਵੱਲੋਂ ਅੱਜ ਸਟੇਟ ਲੈਵਲ ਦਾ ਇੱਕ ਪ੍ਰੋਟੈਸਟ ਰੱਖਿਆ ਸੀਗਾ ਜਿਹੜੇ ਹੀ ਕਾਫੀ ਦਿਨਾਂ ਤੋਂ ਬਿਜਲੀ ਦੇ ਕੱਟ ਲੱਗ ਰਹੇ ਨੇ ਉਹਨਾਂ ਨੂੰ ਅੱਜ ਬਿਜਲੀ ਦੇ ਬਿਜਲੀ ਦੇ ਹੈੱਡ ਆਫਿਸ ਆ ਸਾਰੀ ਸਾਡੀ ਯੂਥ ਕਾਂਗਰਸ ਦੀ ਅਗਵਾਈ ਕਰਦੇ ਸਾਡੇ ਵਾਈਸ ਪ੍ਰਧਾਨ ਉਦੇ ਵੀਰ ਸਿੰਘ ਢਿੱਲੋਂ ਜੀ ਤੇ ਸਾਡੇ ਸਾਰੇ ਜ਼ਿਲ੍ਹਿਆਂ ਦੇ ਸਾਥੀ ਨਾਲ ਆ ਕੇ ਅੱਜ ਅਸੀਂ ਇਹਦੇ ਪ੍ਰੋਟੈਸਟ ਕਿਸ ਤਰ੍ਹਾਂ ਪੁੱਛਣਾ ਚਾਹੁੰਦੇ ਆ ਜਿਹੜੀ ਇਹ ਸਰਕਾਰ ਪਿਛਲੇ ਸਮਿਆਂ ਤੋਂ ਜਿਹੜੀ 24 ਘੰਟੇ ਬਿਜਲੀ ਦੀ ਗੱਲ ਕਰਦੀ ਸੀ ਸਰਪਲਸ ਬਿਜਲੀ ਦੀ ਗੱਲ ਕਰਦੀ ਸੀ ਅੱਜ ਉਹ ਕਿੱਥੇ ਗਈ ਬਿਜਲੀ ਅੱਜ ਜਿਹੜੀ ਕਿ ਇੰਨੀ ਗਰਮੀ 'ਚ ਜਿਹੜੇ ਕਿ ਅੱਜ ਝੋਲੇ ਦੀ ਬਜਾਈ ਦਾ ਸਮਾਂ ਚੱਲ ਰਿਹਾ ਜਿਹੜੇ ਕਿ ਕਿਸਾਨ ਕਹਿ ਰਹੇ ਨੇ 5-5 4-4 ਦਿਨਾਂ ਤੋਂ ਬਿਜਲੀ ਤੇ ਕੱਟ ਲੱਗ ਰਹੇ ਨੇ ਉਹਨਾਂ ਨੂੰ ਪਾਣੀ ਨਹੀਂ ਮਿਲਿਆ ਉਹਨਾਂ ਦੀ ਫਸਲ ਜਿਹੜੀ ਉਗਾਰੇ ਨੇ ਝੋਨੇ ਉਗਾਰੇ ਉਹਨਾਂ ਦਾ ਜ਼ਿੰਮੇਵਾਰ ਕੌਣ ਹੋਏਗਾ ਤੁਸੀਂ ਜਿਹੜੀ ਕਿ ਰਜਿੰਦਰਾ ਹਸਪੀਟਲ ਜਿਹੜੇ ਕਿ 4-5 ਦਿਨਾਂ ਪਹਿਲਾਂ ਤੁਸੀਂ ਦੇਖਿਆ ਉੱਥੇ ਇੱਕ ਮੌਤ ਵੀ ਹੋਈ ਐ ਪਲੱਸ ਉੱਥੇ ਆਪਰੇਸ਼ਨ ਬਿਜਲੀ ਟਾਰਚ ਨਾਲ ਕੀਤਾ ਗਿਆ ਜਿਹੜੀ ਕਿ ਸਕੂਲਾਂ ਦੀ ਬੱਚਿਆਂ ਦੀ ਪੜ੍ਹਾਈ ਦਾ ਫਿਕਰ ਜਿਹੜੀ ਕਿ ਫੈਕਟਰੀਆਂ ਚੱਲ ਰਹੀਆਂ ਉੱਥੇ ਲੜਾਈ ਲਾਈਟ ਦੇ ਕੱਟ ਗੱਲ ਕਰਦੇ ਆ ਆਮ ਘਰਾਂ ਦੇ chreelu ਦੀ ਬਿਜਲੀ ਦੇ ਕੱਟਾਂ ਦੀ ਗੱਲ ਕਰਦੇ ਅਸੀਂ ਸਵਾਲ ਪੁੱਛਣ ਆਇਆ ਇਹ ਸਰਕਾਰ ਅਜ ਸੁੱਤੀ ਪਈ ਸਰਕਾਰ ਨੂੰ ਜਗਾਣ ਆ ਵੀ ਜਾਂ ਤੇ ਜਿਹੜੇ ਲੋਕਾਂ ਦੀਆਂ ਇਹ ਆਵਾਜ਼ਾਂ ਨੂੰ ਆਵਾਜ਼ ਸੁਣੋ ਤੇ ਜਿਹੜੀ ਇਹ ਝੂਠੇ ਵਾਦੇ ਕਰਕੇ ਜਿਹੜੀ ਤੁਸੀਂ ਸਰਕਾਰ ਆਈ ਸੀ ਇਹਨਾਂ ਨੂੰ ਜਾਣ ਤੇ ਸਰਕਾਰ ਇਸ استیਫਾ ਦੇ ਵਿਪਕੰਤਮਨ ਜਾਂ ਇਹ ਜਿਹੜੇ ਬਿਜਲੀ ਦੇ ਕਟ ਲੱਗ ਜਾ ਹੋਰ ਮਸਲੇ ਇਹਨਾਂ ਦਾ ਹੱਲ ਕੀਤਾ ਜਾਵੇ ਬਿਲਕੁਲ ਜੀ ਹੁਣ ਬਿਜਲੀ ਨੁਮਾਇੰਦੇ ਨਾਲ ਗੱਲ ਹੋਈ ਹੈ ਜੀ ਹੁਣ ਐਸਡੀਐਮ ਸਾਹਿਬ ਤੇ ਬਿਜਲੀ ਦੇ ਆਫਿਸਾਂ ਸੀਨੀਅਰ ਆਫੀਸਰ ਸਾਹਿਬਾਨ ਆ ਰਹੇ ਨੇ ਉਹਨਾਂ ਨੂੰ ਅਸੀਂ ਮੰਗ ਪੱਤਰ ਦਵਾਵਾਂਗੇ ਤੇ ਇਹਨਾਂ ਨੇ ਇਸ ਤੇ ਕੋਈ ਹੱਲ ਨਾ ਕੀਤਾ ਅਸੀਂ ਇਦਾਂ ਫੇਰ ਦੁਬਾਰਾ ਇੱਥੇ ਪੱਕੇ ਤੌਰ ਤੇ ਤੰਗ ਲਾਇਆ ਗਏ ਜੀ